ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਚੇਤ ਮਹੀਨੇ ਦਾ ਨਾਮ ਹੈ। ਜੇਕਰ ਚੇਤ ਦੇ ਅੱਖਰੀ ਅਰਥ ਕੀਤੇ ਜਾਣ, ਇਹਦਾ ਅਰਥ ਬਣਦਾ ਹੈ ਚੇਤੇ ਕਰਨਾ, ਯਾਦ ਕਰਨਾ। ਮਨੁੱਖ ਆਪਣੀ ਜ਼ਿੰਦਗੀ ਵਿੱਚ ਬੜਾ ਕੁਝ ਚੇਤੇ ਵਿੱਚ ਰੱਖਦਾ ਹੈ, ਚੇਤੇ ਕਰਦਾ ਹੈ। ਆਪਣੀ ਜ਼ਿੰਦਗੀ ਵਿੱਚ ਜੋ ਨਫਾ ਨੁਕਸਾਨ ਹੋਇਆ, ਆਪਣੇ ਮਿੱਤਰਾਂ ਦੋਸਤਾਂ ਨੂੰ ਯਾਦ ਕਰਦਾ ਹੈ, ਚੇਤੇ ਕਰਦਾ ਹੈ। ਗੁਰੂ ਸਾਹਿਬ ਆਖਦੇ ਨੇ ਇਹ ਜ਼ਿੰਦਗੀ ਦਾ ਇੱਕ ਪੱਖ ਹੈ। ਤੂੰ ਆਪਣੇ ਜੀਵਨ ਦੌਰਾਨ ਜੋ ਤੈਨੂੰ ਨਫਾ ਨੁਕਸਾਨ ਹੋਇਆ, ਉਹ ਤੂੰ ਚੇਤੇ ਕਰ ਰਿਹਾ ਹੈ। ਆਪਣੇ ਮਿੱਤਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਤੂੰ ਚੇਤੇ ਕਰਦਾ ਹੈ। ਇਹਨਾਂ ਨੂੰ ਚੇਤੇ ਕਰਨ ਦਾ ਕੋਈ ਲਾਭ ਨਹੀਂ। ਦੂਜਾ ਪੱਖ ਹੈ ਚੇਤ ਗੋਬਿੰਦ ਆਰਾਧੀਐ। ਵੀ ਚੇਤ ਮਹੀਨੇ ਵਿੱਚ ਜੇ ਤੂੰ ਮਾਲਕ ਪਰਿਪੂਰਨ ਪਰਮਾਤਮਾ ਨੂੰ ਚੇਤੇ ਕਰੇਗਾ, ਹੋਵੇ ਆਨੰਦ ਘਣਾ, ਘਣਾ ਤੋਂ ਭਾਵ ਹੈ ਬਹੁਤ ਜ਼ਿਆਦਾ। ਫਿਰ ਤੇਰੇ ਜੀਵਨ ਵਿੱਚ ਜਿਹੜਾ ਆਨੰਦ ਹੈ ਉਹ ਪੈਦਾ ਹੋਵੇਗਾ। ਕਹਿੰਦੇ ਉਹ ਵੀ ਦਿਨੋਂ ਦਿਨ ਵੱਧਦਾ ਜਾਏਗਾ। ਜਿੰਨਾ ਖੁੱਭ ਕੇ ਤੂੰ ਮਾਲਕ ਨੂੰ ਯਾਦ ਕਰੇਗਾ, ਪਰਮੇਸ਼ਰ ਦੀ ਇਬਾਦਤ ਕਰੇਗਾ, ਜੀਵਨ ਵਿੱਚ ਆਨੰਦ ਵਧੇਗਾ। ਦੇਖੋ, ਸੰਸਾਰ ਤੇ ਜਿਹੜਾ ਸਾਡਾ ਜਨਮ ਹੋਇਆ ਨਾ, ਆਪਾਂ ਸੰਸਾਰ ਤੇ ਆਏ ਆ, ਪਰਮੇਸ਼ਰ ਨੂੰ ਚੇਤੇ ਕਰਨ ਵਾਸਤੇ ਹੀ ਆਏ ਆ। ਬਚਨ ਆਉਂਦਾ ਹੈ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਦ ਵਿਹਾਤ ਹੈ ਫੂਟੇ ਘਟ ਜਿਉ ਪਾਣੀ। ਸਮਾਂ ਤਾਂ ਲੰਘ ਰਿਹਾ ਹੈ, ਬਤੀਤ ਹੋ ਰਿਹਾ ਹੈ। ਵਾਹਿਗੁਰੂ ਨੂੰ ਚੇਤੇ ਕਰਨ ਵਾਸਤੇ ਤੂੰ ਸੰਸਾਰ ਤੇ ਭਾਈ ਆਇਆ। ਗੁਰੂ ਸਾਹਿਬ ਆਖਦੇ ਨੇ ਚੇਤੇ ਕਰ, ਜੀਵਨ ਵਿੱਚ ਤੇਰੇ ਆਨੰਦ ਬਣੇ। ਕਿਉਂਕਿ ਆਨੰਦ ਉਦੋਂ ਹੀ ਬਣਨਾ ਹੈ ਜਦੋਂ ਆਪਾਂ ਵਾਹਿਗੁਰੂ ਦੇ ਚਰਨਾਂ ਨਾਲ ਜੁੜਾਂਗੇ। ਰੋਜ਼ ਆਪਾਂ ਬਚਨ ਪੜ੍ਹਦੇ ਹਾਂ ਗੁਰੂ ਅਮਰਦਾਸ ਮਹਾਰਾਜ ਜੀ ਦੇ, ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਮਨੁੱਖ ਕਹਿੰਦਾ ਫਿਰਦਾ ਜੀਵਨ ਵਿੱਚ ਆਨੰਦ ਹੈ। ਗੁਰੂ ਸਾਹਿਬ ਆਖਦੇ ਨੇ ਇਹ ਆਨੰਦ ਨਹੀਂ ਭਾਈ ਜਿਹਨੂੰ ਤੂੰ ਆਨੰਦ ਸਮਝ ਕੇ ਬੈਠਾ ਹੈ। ਉਹ ਕਾਹਦਾ ਆਨੰਦ ਜਿਹੜਾ ਮੌਕੀ ਜੇ, ਬਿਨਸ ਜੇ, ਖਤਮ ਹੋ ਜੇ। ਆਨੰਦ ਉਹ ਹੈ ਜੋ ਸਦੀਵੀ ਰਹੇ। ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪੁੱਛੀ ਵੀ ਉਹ ਕਿਹੜਾ ਆਨੰਦ ਹੈ? ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਆਨੰਦ ਆਨੰਦ ਸਭ ਕੋ ਕਹੈ। ਕਹਿਣ ਨੂੰ ਤਾਂ ਸਾਰੇ ਕਹਿ ਰਹੇ ਨੇ। ਆਨੰਦ ਗੁਰੂ ਤੇ ਜਾਣਿਆ ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ।
ਵੀ ਗੁਰੂ ਨਾਲ ਜੁੜਿਆ ਤੈਨੂੰ ਆਨੰਦ ਮਿਲਣਾ ਹੈ। ਦੇਖੋ, ਜਿਹੜੀ ਖੁਸ਼ੀ ਹੈ ਸਦਾ ਨਹੀਂ ਰਹਿੰਦੀ। ਖੁਸ਼ੀ ਹੈ ਕੁਝ ਘੰਟਿਆਂ ਦੀ, ਕੁਝ ਦਿਨਾਂ ਦੀ, ਕੁਝ ਸਾਲਾਂ ਦੀ, ਪਰ ਗੁਰੂ ਸਾਹਿਬ ਆਖਦੇ ਜਿਹੜਾ ਆਨੰਦ ਹੈ ਇਹ ਸਦੀਵੀ ਹੈ, ਇਹ ਮੁੱਕਦਾ ਨਹੀਂ ਜਿਹਨੂੰ ਆਤਮਿਕ ਆਨੰਦ ਆ ਗਿਆ। ਇੱਥੇ ਇਹੀ ਗੱਲ ਸਮਝਾਈ ਹੈ ਵੀ ਚੇਤ ਦੇ ਮਹੀਨੇ ਵਿੱਚ ਜਿੱਥੇ ਤੂੰ ਦੁਨਿਆਵੀ ਪਦਾਰਥਾਂ ਨੂੰ ਚੇਤੇ ਕਰਦਾ ਹੈ, ਆਪਣਾ ਨਫਾ ਨੁਕਸਾਨ ਨੂੰ ਤੂੰ ਬਹਿ ਕੇ ਚੇਤੇ ਕਰਦਾ ਹੈ, ਰਿਸ਼ਤੇਦਾਰਾਂ ਸਾਖ ਸੰਬੰਧੀਆਂ ਨੂੰ ਤੂੰ ਚੇਤੇ ਕਰਦਾ ਹੈ, ਜਿਨ੍ਹਾਂ ਨੂੰ ਚੇਤੇ ਕਰਨ ਦਾ ਕੋਈ ਲਾਭ ਨਹੀਂ। ਪਰ ਜੇ ਤੂੰ ਮਾਲਕ ਨੂੰ ਯਾਦ ਕਰੇਗਾ, ਪਰਿਪੂਰਨ ਪਰਮਾਤਮਾ ਨੂੰ ਚੇਤੇ ਕਰੇਗਾ, ਚੇਤ ਗੋਬਿੰਦ ਆਰਾਧਿਐ ਹੋਵੇ ਆਨੰਦ ਘਣਾ, ਬਹੁਤ ਜ਼ਿਆਦਾ ਆਨੰਦ ਤੇਰੇ ਜੀਵਨ ਵਿੱਚ ਪੈਦਾ ਹੋਏਗਾ। ਅੱਗੇ ਇਹ ਵੀ ਗੱਲ ਸਮਝਾਈ ਹੈ, ਜਦੋਂ ਆਪਾਂ ਸੰਗਤ ਵਿੱਚ ਬਹਿ ਕੇ ਆਪਣੇ ਰਸਨਾ ਨਾਲ ਪਰਿਪੂਰਨ ਪਰਮਾਤਮਾ ਦੇ ਗੁਣ ਗਾਉਂਦੇ ਆ, ਉਹਨੂੰ ਚੇਤੇ ਕਰਦੇ ਆ, ਇੱਥੇ ਸਾਡੀ ਮਰਜ਼ੀ ਨਹੀਂ ਚੱਲਦੀ। ਸੰਤ ਜਨਾ ਮਿਲ ਪਾਈਐ, ਵੀ ਜਿਹੜੇ ਸੰਤ ਜਨ ਹਨ, ਜੋ ਨਾਮ ਦੇ ਰਸੀਏ ਨੇ, ਜਿਨ੍ਹਾਂ ਨੇ ਆਪਣਾ ਮਨ ਤਨ ਵਾਹਿਗੁਰੂ ਦੇ ਨਾਮ ਵਿੱਚ ਰੰਗ ਲਿਆ, ਕਹਿੰਦੇ ਜਦੋਂ ਭਾਈ ਤੂੰ ਉਹਨਾਂ ਦੀ ਸੰਗਤ ਵਿੱਚ ਆਵੇਂਗਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ, ਕਹਿੰਦੇ ਫੇਰ ਤੂੰ ਉਹਨਾਂ ਦੀ ਸੰਗਤ ਵਿੱਚ ਬਹਿ ਕੇ ਆਪਣੀ ਰਸਨਾ ਤੋਂ ਚੌਂਕੜਾ ਮਾਰ ਕੇ ਉਸ ਮਾਲਕ ਨੂੰ ਆਰਾਧੇਗਾ, ਇਬਾਦਤ ਕਰੇਗਾ। ਜਿਸ ਤਰ੍ਹਾਂ ਵੀ ਕਹਿ ਸਕਦੇ ਆ ਮੈਂ, ਜਦੋਂ ਤੂੰ ਪੂਰੇ ਗੁਰੂ ਦੇ ਲੜ ਲੱਗੇਗਾ, ਪੂਰਾ ਗੁਰੂ ਤੇਰੇ ਤੇ ਤਰਸ ਖਾਏਗਾ, ਤੈਨੂੰ ਨਾਮ ਦੀ ਦਾਤ ਬਖਸ਼ੇਗਾ, ਫਿਰ ਤੂੰ ਭਾਈ ਸਤਸੰਗ ਕਰੇਗਾ, ਸੰਤ ਜਨਾਂ ਦਾ ਤੈਨੂੰ ਸਾਥ ਪ੍ਰਾਪਤ ਹੋਵੇਗਾ ਤੇ ਰਸਨਾ ਤੋਂ ਮਾਲਕ ਨੂੰ ਆਰਾਧੇਗਾ। ਇਹ ਬਚਨ ਸਾਨੂੰ ਸਾਰਿਆਂ ਨੂੰ ਯਾਦ ਹੈ, ਬਿਨ ਭਾਗਾਂ ਸਤ ਸੰਗ ਨਾ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਵੱਡੇ ਭਾਗਾਂ ਦੇ ਨਾਲ ਸੰਗਤ ਮਿਲਦੀ ਹੈ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਸੰਸਾਰ ਤੇ ਆਪਾਂ ਸਾਰੇ ਆਏ ਆ, ਗੁਰੂ ਸਾਹਿਬ ਆਖਦੇ ਨੇ ਉਹਨਾਂ ਦਾ ਆਉਣਾ ਸਫਲ ਹੈ, ਉਹਨਾਂ ਨੇ ਆਪਣਾ ਆਉਣਾ ਸਫਲ ਕਰ ਲਿਆ, ਉਹ ਪ੍ਰਵਾਨ ਹੋ ਗਏ ਨੇ। ਕੌਣ? ਜਿਨ ਪਾਇਆ ਪ੍ਰਭ ਆਪਣਾ, ਜਿਨ੍ਹਾਂ ਨੇ ਵਾਹਿਗੁਰੂ ਨੂੰ ਪਾ ਲਿਆ, ਜਿਨ੍ਹਾਂ ਨੂੰ ਵਾਹਿਗੁਰੂ ਦਾ ਮਿਲਾਪ ਪ੍ਰਾਪਤ ਹੋ ਗਿਆ, ਜੋ ਵਾਹਿਗੁਰੂ ਦੇ ਚਰਨਾਂ 'ਚ ਅਭੇਦ ਹੋ ਗਏ ਨੇ, ਜਿਨ੍ਹਾਂ ਨੂੰ ਪੂਰੇ ਗੁਰੂ ਨੇ ਨਾਮ ਦੀ ਦਾਤ ਬਖਸ਼ ਦਿੱਤੀ ਹੈ।
ਇੱਕ ਖਿਨ ਤਿਸ ਵਿਨ ਜੀਵਣਾ ਬਿਰਥਾ ਜਨਮ ਜਣਾ। ਗੁਰੂ ਸਾਹਿਬ ਆਖਦੇ ਨੇ ਭਾਈ ਪਰਮੇਸ਼ਰ ਨੂੰ ਭੁੱਲ ਕੇ ਜਿਹੜਾ ਜਿਉਣਾ ਹੈ ਉਹ ਨਿਰਾਰਥ ਹੈ, ਕਿਸੇ ਕੰਮ ਦਾ ਨਹੀਂ। ਗੁਰੂ ਸਾਹਿਬ ਨੇ ਬਹੁਤ ਬਰੀਕੀ ਵਿੱਚ ਸਮਝਾਇਆ ਵੀ ਇੱਕ ਪਲ ਜ਼ਿੰਦਗੀ ਦਾ ਜੇ ਵਾਹਿਗੁਰੂ ਦੀ ਯਾਦ ਤੋਂ ਬਗੈਰ ਲੰਘਦਾ ਹੈ, ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ, ਕਹਿੰਦੇ ਭਾਈ ਤੇਰਾ ਜਨਮ ਹੀ ਵਿਅਰਥ ਹੈ। ਜਿਸ ਜੀਵਨ ਵਿੱਚ ਵਾਹਿਗੁਰੂ ਦੀ ਯਾਦ ਹੈ, ਜਿਸ ਦਿਨ ਆਪਾਂ ਉੱਠ ਕੇ ਵਾਹਿਗੁਰੂ ਨੂੰ ਯਾਦ ਕਰ ਲੈਂਦੇ ਆ, ਉਹ ਦਿਨ ਸਾਡੇ ਵਾਸਤੇ ਭਾਗਾਂ ਵਾਲਾ ਹੈ। ਆਪ ਜੀ ਨੂੰ ਬਚਨ ਸੁਣਾਵਾਂ। ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਅੱਗੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਉਸ ਮਾਲਕ ਦੀ ਯਾਦ ਵਿੱਚ ਜੁੜਨਾ ਹੈ ਜਿਹੜਾ ਹਰ ਥਾਂ ਵਿਆਪਕ ਹੈ। ਪਾਣੀ ਵਿੱਚ ਹੈ, ਧਰਤੀ ਵਿੱਚ ਹੈ, ਆਕਾਸ਼ ਵਿੱਚ ਹੈ, ਪਾਤਾਲ ਵਿੱਚ ਹੈ, ਜੰਗਲਾਂ ਵਿੱਚ ਜਿਹਦਾ ਵਾਸ ਹੈ, ਰਵਿਆ ਵਿੱਚ ਵਣਾ। ਜੋ ਵਣ ਜੰਗਲ ਵਿੱਚ ਵੀ ਜਿਹਦਾ ਵਾਸ ਹੈ, ਵੀ ਕਹਿਣ ਤੋਂ ਭਾਵ ਜੋ ਕਣ ਕਣ ਜਰਰੇ ਜਰਰੇ ਵਿੱਚ ਵਸ ਰਿਹਾ ਭਾਈ, ਉਹਨੂੰ ਤੂੰ ਚੇਤੇ ਕਰਨਾ ਹੈ। ਅੱਗੇ ਸਤਿਗੁਰੂ ਜੀ ਆਖਦੇ ਨੇ, ਸੋ ਪ੍ਰਭ ਚਿੱਤ ਨਾ ਆਵੇ ਕਿਤੜਾ ਦੁੱਖ ਗਣਾ। ਜ਼ਿੰਦਗੀ ਦੇ ਦੋ ਪਹਿਲੂ ਨੇ, ਗੁਰੂ ਸਾਹਿਬ ਆਖਦੇ ਨੇ, ਜੇ ਤਾਂ ਵਾਹਿਗੁਰੂ ਨੂੰ ਚੇਤੇ ਕਰੇਂਗਾ ਤੇ ਸੁੱਖ ਇੰਨੇ, ਉਹ ਵੀ ਤੇਰੇ ਤੋਂ ਗਿਣੇ ਨਹੀਂ ਜਾਣੇ। ਜੇ ਆਖਦੇ ਨੇ ਵਾਹਿਗੁਰੂ ਨੂੰ ਭੁੱਲ ਗਿਆ ਤੂੰ, ਵਾਹਿਗੁਰੂ ਤੈਨੂੰ ਚੇਤੇ ਨਹੀਂ ਆਉਂਦਾ, ਸੋ ਪ੍ਰਭ ਚਿੱਤ ਨਾ ਆਵੇ ਕਿਤੜਾ ਦੁੱਖ ਗਣਾ। ਗੁਰੂ ਅਰਜਨ ਦੇਵ ਮਹਾਰਾਜ ਆਖਦੇ ਨੇ ਦੁੱਖ ਵੀ ਇੰਨੇ ਆਉਣਗੇ, ਮੈਂ ਤੇਰੇ ਦੁੱਖ ਵੀ ਨਹੀਂ ਗਿਣ ਸਕਦਾ, ਕਿਤੜੇ ਦੁੱਖ ਗਣਾ। ਸਮਝਾ ਦਿੱਤਾ, ਸੋ ਪ੍ਰਭ ਚਿੱਤ ਨਾ ਆਵੇ ਕਿਤੜਾ ਦੁੱਖ ਗਣਾ। ਯਾਦ ਸੁੱਖ ਘਨੇਰੇ, ਭੁੱਲਿਆਂ ਆਖਦੇ ਨੇ ਦੁੱਖ ਬਥੇਰੇ। ਅੱਗੇ ਕਿਰਪਾ ਕਰ ਰਹੇ ਨੇ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਵਾਹਿਗੁਰੂ ਨੂੰ ਆਰਾਧਿਆ, ਜੋ ਆਰਾਧਦੇ ਨੇ, ਕਹਿੰਦੇ ਉਹਨਾਂ ਦੇ ਭਾਗ ਚੰਗੇ ਨੇ, ਉਹ ਪੁਰਬਲੇ ਕਰਮ ਚੰਗੇ ਲਿਖਾ ਕੇ ਆਏ ਨੇ, ਵੱਡੇ ਭਾਗਾਂ ਕਰਕੇ ਵਾਹਿਗੁਰੂ ਦੀ ਨਾਮ ਦੀ ਦਾਤ ਮਿਲਦੀ ਹੈ। ਮਨੁੱਖ ਵਾਹਿਗੁਰੂ ਦੇ ਚਰਨਾਂ ਨਾਲ ਜੁੜਦਾ ਹੈ, ਇਬਾਦਤ ਕਰਦਾ ਹੈ, ਬੰਦਗੀ ਕਰਦਾ ਹੈ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਂ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਆਖਦੇ ਨੇ ਵੀ ਮੈਂ ਨਾਨਕ, ਮੇਰੇ ਮਨ ਅੰਦਰ ਵੀ ਦਰਸ਼ਨਾਂ ਦੀ ਤਾਂਘ ਹੈ, ਮੈਂ ਵੀ ਇਹ ਆਪਣੇ ਮਨ ਅੰਦਰ ਮੇਰੇ ਲੋਚ ਹੈ, ਤੜਫ ਹੈ ਪ੍ਰਭੂ ਦਰਸ਼ਨਾਂ ਦੀ।
ਦੇਖੋ, ਪਿਆਸ ਦੀ ਗੱਲ ਕੀਤੀ ਹੈ। ਜਿਸ ਬੰਦੇ ਨੂੰ ਦੁਨਿਆਵੀ ਤੌਰ ਤੇ ਪਿਆਸ ਲੱਗੀ ਹੋਵੇ, ਉਹਨੂੰ ਜੋ ਮਰਜ਼ੀ ਖਿਲਾਈ ਜਾਈਏ, ਉਹਦੀ ਤ੍ਰਿਪਤੀ ਉਦੋਂ ਹੀ ਹੋਣੀ ਹੈ ਜਦੋਂ ਘੁੱਟ ਪਾਣੀ ਦਾ ਉਹਦੇ ਅੰਦਰ ਜਾਏਗਾ। ਪਿਆਸ ਲੱਗੀ ਹੋਵੇ ਫਿਰ ਤੱਤਾ ਪਾਣੀ ਵੀ ਸਵਾਦ ਲੱਗਦਾ ਹੈ, ਜੇ ਤ੍ਰੇਹ ਲੱਗੀ ਹੋਏ। ਜੇ ਮਨੁੱਖ ਨੂੰ ਪਿਆਸ ਨਹੀਂ ਲੱਗੀ, ਉਹਨੂੰ ਵਧੀਆ ਜੂਸ ਵੀ ਪਿਲਾਈਓ ਤਾਂ ਵੀ ਨਖਰਾ ਕਰੇਗਾ, ਕਿਉਂਕਿ ਪਿਆਸ ਹੀ ਨਹੀਂ ਉਹਨੂੰ। ਇਸ ਤਰ੍ਹਾਂ ਹੀ ਗੁਰੂ ਸਾਹਿਬ ਆਖਦੇ ਨੇ, ਜਦੋਂ ਭਾਈ ਦਰਸ਼ਨਾਂ ਦੀ ਪਿਆਸ, ਵਾਹਿਗੁਰੂ ਦੇ ਦਰਸ਼ਨਾਂ ਦੀ ਪਿਆਸ ਮਨ ਅੰਦਰ ਪੈਦਾ ਹੁੰਦੀ ਹੈ, ਫਿਰ ਦੁਨਿਆਵੀ ਪਦਾਰਥ ਨਹੀਂ ਚੰਗੇ ਲੱਗਦੇ। ਫਿਰ ਪ੍ਰਭੂ ਦਾ ਦਰਸ਼ਨ ਕਰਕੇ, ਗੁਰੂ ਸਾਹਿਬ ਦੇ ਦਰਸ਼ਨ ਕਰਕੇ ਇਹ ਜਿਹੜੀ ਪਿਆਸ ਹੈ ਬੁਝਦੀ ਹੈ। ਬਚਨ ਹੁੰਦਾ, ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਇੱਕ ਹੋਰ ਬਚਨ ਹੁੰਦਾ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਫਿਰ ਮਨੁੱਖ ਅਰਦਾਸਾਂ ਕਰਦਾ ਹੈ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਈ ਜੀ, ਕਿਰਪਾ ਕਰੋ ਦਰਸ਼ਨ ਦਿਓ। ਦਰ ਮਾਂਡੇ ਠੰਡੇ ਦਰਬਾਰ, ਦਰਸ਼ਨ ਦੀਜੈ ਖੋਲ ਕੇ ਵਾਰ। ਫਿਰ ਇਹ ਅਰਦਾਸ ਬਣ ਜਾਂਦੀ ਹੈ ਜਗਿਆਸੂ ਦੀ, ਜਦੋਂ ਅੰਦਰ ਪਿਆਸ ਪੈਦਾ ਹੁੰਦੀ ਹੈ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਕਹਿੰਦੇ ਉਹਦੇ ਮੈਂ ਚਰਨਾਂ ਤੇ ਢਹਿ ਪਵਾਂਗਾ ਜੋ ਮੈਨੂੰ ਮੇਰੇ ਵਾਹਿਗੁਰੂ ਦੇ ਨਾਲ ਮਿਲਾ ਦੇਵੇ। ਚੇਤ ਦੇ ਮਹੀਨੇ ਵਿੱਚ ਚੇਤ ਮਿਲਾਏ ਸੋ ਪ੍ਰਭੂ, ਪ੍ਰਭੂ ਨਾਲ ਮਿਲਾ ਦੇਵੇ, ਵਾਹਿਗੁਰੂ ਨਾਲ ਮਿਲਾ ਦੇਵੇ। ਗੁਰੂ ਸਾਹਿਬ ਆਖਦੇ ਨੇ ਮੇਰੇ ਚਰਨਾਂ ਤੇ ਢਹਿ ਪਵਾਂਗਾ। ਮਾਣ ਦਿੱਤਾ, ਸਤਿਕਾਰ ਦਿੱਤਾ। ਸੋ ਸ਼ਬਦ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਰਪਾ ਕੀਤੀ ਹੈ ਵੀ ਜੇ ਚੇਤੇ ਕਰਨਾ ਤੇ ਮਾਲਕ ਨੂੰ ਚੇਤੇ ਕਰ, ਜਿਹਨੂੰ ਯਾਦ ਕਰਨ ਵਿੱਚ, ਜਿਹਨੂੰ ਚੇਤੇ ਕਰਨ ਵਿੱਚ ਭਾਈ ਤੇਰਾ ਲਾਭ ਹੈ। ਚੇਤੇ ਕਰਨ ਵਿੱਚ ਤੇਰੇ ਜੀਵਨ ਵਿੱਚ ਆਨੰਦ ਪੈਦਾ ਹੋਵੇਗਾ ਜਿਹੜਾ ਕਦੇ ਮੁੱਕੇਗਾ ਨਹੀਂ, ਖਤਮ ਨਹੀਂ ਹੋਏਗਾ। ਜਿੱਥੋਂ ਗੁਰੂ ਸਾਹਿਬ ਨੇ ਆਰੰਭਤਾ ਕੀਤੀ ਹੈ, ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਸੋ ਆਪਾਂ ਅਰਦਾਸ ਕਰਨੀ ਹੈ ਵਾਹਿਗੁਰੂ ਕੇ ਸਤਿਗੁਰੂ ਜੀ ਸਾਡੇ ਮਨ ਅੰਦਰ ਵੀ ਦਰਸ਼ਨਾਂ ਦੀ ਪਿਆਸ ਪੈਦਾ ਕਰਨ, ਆਪਾਂ ਵੀ ਸਵਾਸ ਸਵਾਸ ਨਾਮ ਜਪੀਏ, ਸੰਗਤ ਕਰੀਏ। ਤੇ ਦੂਜੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ, ਕਿਉਂਕਿ ਦੇਸੀ ਮਹੀਨੇ ਦੇ ਮੁਤਾਬਕ ਅੱਜ ਨਵਾਂ ਸਾਲ ਹੈ, ਅੱਜ ਚੇਤ ਮਹੀਨੇ ਦੀ ਆਰੰਭਤਾ ਹੈ, ਅੱਜ ਪਹਿਲੀ ਤਰੀਕ ਹੈ ਨਵੇਂ ਦੇਸੀ ਮਹੀਨੇ ਦੇ ਮੁਤਾਬਕ ਅੱਜ ਨਵਾਂ ਸਾਲ ਪ੍ਰਾਰੰਭ ਹੋਇਆ ਹੈ। ਇਹ ਵੀ ਆਪਾਂ ਅਰਦਾਸ ਕਰਨੀ ਹੈ ਸਤਿਗੁਰੂ ਜੀ, ਇਹ ਜੋ ਅੱਜ ਨਵਾਂ ਸਾਲ ਨਵਾਂ ਮਹੀਨਾ ਪ੍ਰਾਰੰਭ ਹੋਇਆ ਹੈ, ਸਾਡਾ ਸਾਰਿਆਂ ਦਾ ਸੁਖਮਈ ਆਨੰਦਮਈ ਬਾਣੀ ਪੜ੍ਹਦਿਆਂ ਦਾ ਚੜ੍ਹਦੀ ਕਲਾ ਵਿੱਚ ਸਤਿਗੁਰੂ ਜੀ ਬਤੀਤ ਕਰਾਇਓ। ਨਵਾਂ ਸਾਲ ਸਾਰਿਆਂ ਲਈ ਸੁਖਮਈ ਹੋਵੇ, ਸਭਨਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣ, ਸਭਨਾਂ ਦੇ ਕਾਰਜ ਰਾਸ ਹੋਣ। ਜਿੱਥੇ ਆਪਾਂ ਆਪਣੇ ਲਈ ਅਰਦਾਸ ਕਰਨੀ ਹੈ, ਉੱਥੇ ਆਪਾਂ ਸਰਬੱਤ ਦੇ ਲਈ ਅਰਦਾਸ ਕਰਨੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪ੍ਰਧਾਨ ਸਾਹਿਬ ਉਹਨਾਂ ਨੇ ਵੀ ਸੰਗਤਾਂ ਨੂੰ ਹਿਸਾਬ ਸੁਣਾਉਣਾ ਹੈ ਜੀ। ਆਓ ਸਰਵਣ ਕਰੋ।
ਵਾਹਿਗੁਰੂ ਜੀ ਕਾ ਖਾਲਸਾ।